ਭਾਈ ਮੁੰਡਾ ਮੁੰਡਾ ਭਾਈ ਪ੍ਰਗਟ ਦੀ ਮਾਮੀ ਕਹਿੰਦੀ, ਪ੍ਰਗਟ ਦੀ ਮਾਮੀ ਵਾ ਗਈ ਬਾਹਰ।
ਹਾਂ, ਸਾਰਾ ਕੁਝ ਪ੍ਰਗਟ ਦੀ ਮਾਮੀ ਪਿਓ ਵੀ ਕਹਿੰਦੇ, ਪ੍ਰਗਟ ਦਾ ਪਿਓ ਵੀ ਕਹਿੰਦੇ ਕੁਛ। ਦੱਸ, ਆਹ ਪ੍ਰਗਟ ਦਾ ਪਿਓ ਖੜਾ ਕਹਿੰਦੇ ਕੁਛ
ਪ੍ਰਗਟ ਦੀ ਮਾਮੀ, ਪ੍ਰਗਟ ਦੀ ਮਾਮੀ ਭਾਈ ਕੱਪੜੇ ਫੜਵਾਈ ਕਿ ਫੜਵਾਈ ਨਹੀਂ?
ਹਾਂ।
ਭਾਈ ਬਾਣੀਏ ਨੂੰ ਕਹਿੰਦੀ ਹੁਣ ਬਿੱਲ ਬਣਾ ਦੇ। ਬਾਣੀਏ ਨੇ ਜਦ ਬਣਾਤਾ ਬਿੱਲ, ਕਹਿੰਦੀ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
ਭਾਈ ਪ੍ਰਗਟ ਦੀ ਦਾਦੀ ਆ ਗਈ।
ਮੇਰੀ ਦਾਦੀ ਨੂੰ ਕਿੱਥੇ ਆਪਣਾ ਮੇਰੀ ਦਾਦੀ ਏ?
ਰਾਣੀ ਰਾਣੀ ਨੂੰ ਕਹਿੰਦੀ ਦਾਦੀ ਮੈਂ ਵੀ ਨਾਲ ਚੱਲੂੰਗੀ।
ਦਾਦੀ।
ਨਾਨਕਾ ਲੈਣੇ ਸੀ ਕੱਪੜੇ।
ਦਾਦਾ ਆਪੇ ਆ ਜਾ। ਦਾਦੀ, ਦਾਦੀ ਕਿੱਥੇ? ਦਾਦੀ ਇੱਧਰ ਆਓ। ਦਾਦੀ ਉਰੇ ਆ, ਦਾਦੀ ਉਰੇ ਆ, ਦਾਦਾ ਖੜਾ, ਦਾਦਾ। ਦਾਦੀ ਉਰੇ ਆ ਜਾ। ਦੇ ਦੇ ਆਇਆ ਦਾਦੀ ਵੀ ਆ ਗਈ ਓਏ।
ਜੱਟ ਮੰਨ ਕੇ ਵਿਚਾਰੇ ਬਾਦੀ ਰੱਖੀ ਗੁਣੇ ਗੁਣੇ ਲਾਡੜੀ ਰੱਖੀ। ਜੱਟ ਮੰਨ ਕੇ ਵਿਚਾਰੇ ਗੁਣੇ ਲਾਡੜੀ ਰੱਖੀ।
ਮਾਸੜਾ ਮਾਸੀ ਨੂੰ ਸਮਝਾ ਲਾ, ਏਲ ਗਰਜੀ ਕਰਦੀ ਆ। ਮਾਸੜਾ ਮਾਸੀ ਨੂੰ ਸਮਝਾ ਲਾ, ਏਲ ਗਰਜੀ ਕਰਦੀ ਆ।
ਗੋਡੇ ਗੋਡੇ ਕਾ ਬੇਬੇ ਬਾਪੂ ਨੂੰ ਨੱਚ ਕੇ ਦੇ ਦਿਖਾ। ਬੇਬੇ ਬੇਬੇ ਕਿੱਥੇ ਗਈ? ਬੇਬੇ ਬਾਪੂ।
ਮਾੜਾ ਜਿਹਾ, ਮਾੜਾ ਮਾੜਾ। ਮੁੰਡੇ ਦੀ ਨਾਨੀ ਸਾਡੇ ਆਈ, ਘੱਗਰੀ ਲਿਆਈ, ਪਾਟੀ ਨੀ ਸਮਿਆਲਾ, ਨੀ ਸਮਿਆਲਾ ਯਾਰਾ, ਪਾਟੀ ਨੀ ਸਮਿਆਲਾ, ਨੀ ਸਮਿਆਲਾ ਯਾਰਾ, ਪਾਟੀ ਨੀ ਸਮਿਆਲਾ। ਕੌਣ ਲਾਵੇ ਧਾਗੇ ਬੱਟੇ, ਕੌਣ ਲਾਵੇ ਟਾਕੀ, ਨੀ ਸਮਿਆਲਾ, ਨੀ ਸਮਿਆਲਾ ਯਾਰਾ, ਪਾਟੀ ਨੀ ਸਮਿਆਲਾ। ਬੁੜਾ ਟਮਾਟਾ ਧਾਗੇ ਬੱਟੇ, ਦੂਆ ਬੁੜਾ ਲਾਵੇ ਟਾਕੀ, ਨੀ ਸਮਿਆਲਾ, ਨੀ ਸਮਿਆਲਾ ਯਾਰਾ, ਪਾਟੀ ਨੀ ਸਮਿਆਲਾ, ਨੀ ਸਮਿਆਲਾ ਯਾਰਾ।
ਇਹਨੂੰ ਕੁਛ ਨਹੀਂ ਕਹਿੰਦੇ, ਕਰਦੇ ਪੁਲਿਸ ਨਾਲ ਅੜੀਆਂ ਝੜੀਆਂ। ਮਾੜੀ ਚਿੜੀ ਵਿਆਹ ਕੇ ਨਹੀਂ ਲਿਆਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਟਿਕਟਾਂ ਕੱਟ ਬਾਬੂ, ਦੋ ਮੁਟਿਆਰਾਂ ਖੜੀਆਂ। ਬਾਬੂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।